Sangrur Barnala road ਤੇ ਰਾਤ ਸਮੇਂ ਚੋਰ ਬੜੇ ਹੀ ਸ਼ਾਤਰ ਤਰੀਕੇ ਨਾਲ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਅੰਦਰ ਪਈ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਇਸ ਸੰਬੰਧੀ ਦੁਕਾਨ ਮਾਲਕ ਨੇ ਦੱਸਿਆ ਕਿ ਦੁਕਾਨ ਦੇ ਇੱਕ ਪਾਸੇ ਐਸਐਸਪੀ ਦਫ਼ਤਰ ਤੇ ਦੂਜੇ ਪਾਸੇ ਪੁਲਿਸ ਥਾਣਾ ਹੈ ਤੇ ਇਹਨਾਂ ਦੇ ਵਿਚਾਲਿਓਂ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਹੈਪੀ ਜੀ।
ਹੈਪੀ ਜੀ, ਕਾਹਦੀ ਦੁਕਾਨ ਹੈ ਆਪਣੀ, ਕੀ ਗੱਲਬਾਤ ਹੋਈ ਹੈ ਕਦੋਂ?
ਆਪਣੀ ਪ੍ਰਚੂਨ ਦੀ ਦੁਕਾਨ ਹੈ ਜੀ। ਇਹ ਰਾਤ ਦੋ ਵਜੇ ਦਾ ਟਾਈਮ ਸੀਗਾ, ਉਦੋਂ ਚੋਰ ਆਏ ਨੇਗੇ। ਉਹਨਾਂ ਨੇ ਜਿੰਦੇ ਤੋੜੇ ਪਹਿਲਾਂ, ਉਸ ਤੋਂ ਬਾਅਦ ਸ਼ੀਸ਼ਾ ਤੋੜ ਕੇ ਅੰਦਰ ਵੜੇ ਨੇਗੇ।
ਹੂੰ
ਦੁਕਾਨ ਦੇ ਵਿੱਚ ਜਿਹੜੀ ਨਗਦੀ ਸੀ ਉਹ ਲੈ ਗਏ।
ਹੂੰ
ਉਸ ਤੋਂ ਬਾਅਦ ਚੋਕਲੇਟਾਂ ਦਾ ਫਰਿੱਜ ਸਾਰਾ ਖਾਲੀ ਕਰ ਗਏ, ਸਰ੍ਹੋਂ ਦਾ ਤੇਲ ਲੈ ਗਏ, ਪਰਫਿਊਮ, ਫੇਸ ਵਾਸ਼, ਜਿੰਨਾ ਕੁਛ ਹੋਇਆ ਉਹਨਾਂ ਲੈ ਗਏ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਚਾਰ ਵਜੇ ਕਿਸੇ ਬੰਦੇ ਦਾ ਫੋਨ ਆਇਆ ਵੀ ਦੁਕਾਨ ਦਾ ਸ਼ਟਰ ਖੁੱਲ੍ਹਾ।
ਹੂੰ
ਮੈਂ ਚਾਰ ਵਜੇ ਆ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਸਾਰਾ ਕੁਛ ਇੱਧਰ ਉੱਧਰ ਹੋਇਆ ਪਿਆ ਸੀਗਾ, ਗੱਲੇ ਖਾਲੀ ਕਰੇ ਪਏ ਸੀਗੇ, ਸਮਾਨ ਚੱਕਿਆ ਗਿਆ ਸੀਗਾ।
ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਹੈਗਾ ਚਾਲੀ ਤੋਂ ਪੰਜਾਹ ਹਜ਼ਾਰ ਦਾ ਜੀ। ਦਸ ਹਜ਼ਾਰ ਦੀ ਨਗਦੀ ਹੈ, ਬਾਕੀ ਸਮਾਨ ਹੈ।
ਹੂੰ। ਆਹ, ਆਹ ਕਹਿੰਦੇ ਥਾਣਾ ਸਿਟੀ ਕੋਲ ਹੀ ਹੈ, ਕਿੰਨੀ ਕੁ ਦੂਰ ਹੈ?
ਆਪਣੇ ਹਾਂਜੀ, ਇੱਧਰ ਥਾਣਾ ਸਿਟੀ ਹੈ, ਦੂਸਰੀ ਸਾਈਡ ਐਸ ਐਸ ਪੀ ਦਫ਼ਤਰ ਹੈ, ਪੁਲਿਸ ਲਾਈਨ ਹੈ ਜੀ।
ਹੂੰ
ਅਤੇ ਇੱਧਰ ਕੋਈ ਸੁਣਵਾਈ ਨਹੀਂ ਹੈਗੀ। ਇਸ ਮੁਹੱਲੇ 'ਚ ਸੱਤ ਵਾਰੀ ਚੋਰੀ ਹੋ ਚੁੱਕੀ ਹੈਗੀ।
ਹੂੰ
ਇੱਕ ਵਾਰੀ ਪਹਿਲਾਂ ਦਿਨ ਦਿਹਾੜੇ ਹੋਈ ਸੀਗੀ।
ਹੂੰ।
ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ।
ਹੁਣ ਕੀ ਮੰਗ ਕਰ?
ਮੰਗ ਇਹੀ ਹੈ ਜੀ, ਚੋਰਾਂ ਨੂੰ ਫੜਿਆ ਜਾਵੇ ਅਤੇ ਸਾਨੂੰ ਇੱਥੋਂ ਸਾਨੂੰ ਇਹ ਲੱਗਦਾ ਸੀ ਉਰੇ ਸੇਫ ਨਹੀਂ ਹੈਗੇ।
ਮੈਂ ਐਡਵੋਕੇਟ ਪ੍ਰਦੀਪ ਬਾਤਿਸ਼ ਜੀ।
ਆ ਬਾਪੂ ਜੀ, ਅਹ ਚੋਰੀ ਹੋਈ ਆ ਰਾਤ ਪਰਚੂਨ ਦੀ, ਕੀ ਬੋਲ?
ਜੀ, ਬਹੁ ਬਹੁਤ ਮੰਦਭਾਗੀ ਘਟਨਾ ਜੀ ਇਹ, ਕਿਉਂਕਿ ਦੇਖੋ ਇੱਕ ਪਾਸੇ ਪੁਲਿਸ ਲਾਈਨ ਹੈ, ਇੱਕ ਪਾਸੇ ਥਾਣਾ ਸਿਟੀ ਵਨ ਹੈ ਅਤੇ ਵਿਚਾਲੇ ਹਾਰਡਲੀ ਸੌ ਸੌ ਮੀਟਰ ਦਾ ਫਰਕ ਆ ਦੋਨੇ ਪਾਸੇ। ਅਤੇ ਇਹ ਨਿੱਤ ਰੋਜ਼ਮੱਰਾ ਦਾ ਕੰਮ ਹੈ ਜੀ, ਘੱਟੋ ਘੱਟ ਸੱਤਵੀਂ ਅੱਠਵੀਂ ਚੋਰੀ ਹੈ ਇਹ ਇਸ ਮੁਹੱਲੇ ਦੇ ਵਿੱਚ। ਅਤੇ ਮੇਨ ਰੋਡ ਦੇ ਉੱਪਰ ਆ, ਚੋਰਾਂ ਨੂੰ ਕੋਈ ਖੌਫ ਨਹੀਂ ਹੈ, ਠੀਕ ਹੈ, ਕੋਈ ਕੈਮਰਿਆਂ ਦਾ ਖੌਫ ਨਹੀਂ ਹੈ, ਮੇਨ ਸੜਕ ਚੱਲਦੀ ਹੈ ਜੀ, ਸ਼ਰੇਆਮ ਇਹ ਚੋਰੀ ਨਹੀਂ, ਇਹ ਡਾਕਾ ਪਾਇਆ ਗਿਆ। ਇਹ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਹੈ। ਜਿਹੜਾ ਇੱਕ ਪੀ ਸੀ ਆਰ ਇਹਨਾਂ ਕੋਲ ਹੈਗੇ ਨੇ, ਇੱਕ ਪੀ ਸੀ ਆਰ ਵੀ ਨਹੀਂ ਲਗਾ ਸਕਦੇ ਰੋਡਾਂ ਦੇ ਉੱਪਰ ਜਿਹੜੇ ਸੜਕਾਂ ਨੇ। ਕਿਵੇਂ ਜਿਹੜੇ ਵਪਾਰੀ ਨੇ ਉਹ ਕਿਵੇਂ ਸੇਫ ਰਹਿਣਗੇ ਜੀ, ਕਿਵੇਂ ਆਪਣਾ ਕੰਮ ਕਰਨਗੇ? ਇਹ ਬਹੁਤ ਵੱਡੀ ਨਾਕਾਮੀ ਹੈ ਪੁਲਿਸ ਦੀ, ਜਿਹੜਾ ਇਹ ਚੋਰ ਸ਼ਰੇਆਮ ਚੋਰੀਆਂ ਕਰ ਰਹੇ ਨੇ, ਨਸ਼ੇੜੀ ਸ਼ਰੇਆਮ ਡਾਕੇ ਮਾਰ ਰਹੇ ਨੇ, ਸ਼ਰੇਆਮ ਸਨੈਚਿੰਗਾਂ ਹੋ ਰਹੀਆਂ ਨੇ। ਆਮ ਪਬਲਿਕ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ ਜੀ। ਇਹ ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਡਾਕੇ ਵੱਜਣ ਲੱਗ ਗਏ। ਬਾਹਰ ਬੰਦੇ ਸੇਫ ਨਹੀਂ ਹੋਣ ਤਾਂ ਘਰਾਂ ਦੇ ਵਿੱਚ ਕੋਈ ਸੇਫ ਨਹੀਂ ਹੈਗਾ। ਨੂੰ ਇਹ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਚੋਰਾਂ ਨੂੰ ਵੱਧੋ ਵੱਧ ਫੜ ਕੇ ਸਜ਼ਾ ਦਿੱਤੀ ਜਾਵੇ ਅਤੇ ਪੀ ਸੀ ਆਰ ਦਾ ਪ੍ਰਬੰਧ ਕੀਤਾ ਜਾਵੇ ਪੁਖਤਾ, ਤਾਂ ਜੋ ਇਹ ਮੁਹੱਲੇ ਦੇ ਵਿੱਚ ਦੁਬਾਰਾ ਜਾਂ ਸ਼ਹਿਰ ਦੇ ਵਿੱਚ ਦੁਬਾਰਾ ਚੋਰੀਆਂ ਦੀ ਵਾਰਦਾਤਾਂ ਘੱਟ ਸਕਣ।
ਦੇਖੋ, ਬੋਲਣਾ ਤਾਂ ਜੀ ਇਹੀ ਚਾਹੁੰਦੇ ਆਂਗੇ ਵੀ ਸਾਡੀ ਕੋਈ ਸੇਫਟੀ ਨਹੀਂ ਹੈਗੀ।
ਆ ਇੱਧਰ ਨਾਲ ਸਾਡੇ ਮਾਣਯੋਗ ਸਾਡੇ ਐਸ ਐਸ ਪੀ ਸਾਹਿਬ ਦੀ ਜਿਹੜੀ ਹੈਗੀ ਗੀ ਪੁਲਿਸ ਲਾਈਨ ਹੈੱਡਕੁਆਟਰ ਸਾਡਾ, ਇੱਧਰ ਨਾਲ ਜ਼ਿਲ੍ਹਾ ਜੇਲ੍ਹ ਸੁਧਾਰ ਘਰ ਹੈਗਾ ਜੀ, ਅਤੇ ਇੱਧਰ ਨਾਲ ਲੱਗਦੇ ਹੋਏ ਆਪਣਾ ਕੀ ਕਹਿੰਦੇ ਨੇ ਸਿਟੀ ਵਨ ਥਾਣਾ ਗਾ। ਅਤੇ ਇਹਦੇ ਇਹਦੇ ਵਿੱਚ ਵਿੱਚ ਹੀ ਜੀ ਇਹਦੇ ਵਿੱਚ ਵਿੱਚ ਹੀ ਜੀ ਇਹ ਸੱਤਵੀਂ ਚੋਰੀ ਆ। ਜਿੰਨੀਆਂ ਵੀ ਚੋਰੀਆਂ ਹੋਈਆਂ ਨੇ, ਉਹਦੇ ਵਿੱਚੋਂ ਅੱਜ ਇੱਕ ਆ ਇੱਕ ਵੀ ਬੰਦਾ ਨਹੀਂ ਫੜਿਆ ਗਿਆ ਹੈਗਾ। ਅਤੇ ਦੇਖਣ ਵਾਲੀ ਗੱਲ ਇਹ ਹੈਗੀ ਵੀ ਜਿਹੜੇ ਦੁਕਾਨਦਾਰ ਵੀਰ ਨੇ ਜਾਂ ਘਰ ਨੇਗੇ, ਉਹ ਕਿਸ ਤਰ੍ਹਾਂ ਸੇਫ ਰਹਿਣਗੇ? ਸਿੱਧੂ ਸਾਹਿਬ, ਮੈਂ ਦੱਸਣਾ ਚਾਹੁੰਦਾ, ਇਹ ਤੋਂ ਪਹਿਲਾਂ ਸਟਾਰਟ ਗਲੀ, ਜਦੋਂ ਸਟਾਰਟ ਦੁਕਾਨ ਹੁੰਦੀ ਹੈ ਡਾਕਟਰ ਦੀ ਆ, ਉੱਥੇ ਚੋਰੀ ਹੋਈ। ਉਸ ਤੋਂ ਬਾਅਦ ਜਿਹੜੀ ਨਾਲ ਚੱਕੀ ਆ ਜੀ, ਇੱਥੇ ਚੋਰੀ ਹੋਈ, ਫਿਰ ਇੱਥੇ ਚੋਰੀ ਹੋਈ, ਫਿਰ ਅੱਗੇ ਚੋਰੀਆਂ ਹੋਈਆਂ ਨੇ ਦੋ ਦੁਕਾਨਾਂ 'ਤੇ, ਅੱਗੇ ਚੋਰੀਆਂ ਹੋਈਆਂ ਨੇ ਪਰਲੇ ਪੁਲ ਦੇ ਸਾਈਡ ਵਾਲੇ ਪਰਲੇ, ਇਹ ਵੀ ਆਪਣਾ ਅਜੀਤ ਨਗਰ ਦੇ ਵਿੱਚ ਹੀ ਆਉਂਦਾ, ਇਹਦੇ ਵੀ ਚੋਰੀਆਂ ਹੋਈਆਂ ਨੇ। ਕਹਿਣ ਦਾ ਮਤਲਬ ਹੈ ਜੀ, ਅਸੀਂ ਕਿੱਥੇ ਮਤਲਬ ਕਿੱਥੇ ਜਾਈਏ, ਕਿੱਥੇ ਕਿੱਥੇ ਤੱਕ ਅਸੀਂ ਰਾਖੀ ਕਰ ਸਕੀਏ? ਦੋ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਅੱਧਾ ਘੰਟਾ ਚੋਰਾਂ ਨੇ ਉਰੇ ਆਪਣਾ ਬਿਲਕੁਲ ਆਰਾਮ ਨਾਲ ਸ਼ਟਰ ਤੋੜੇ ਨੇ, ਜਿੰਦੇ ਤੋੜੇ ਨੇ, ਸ਼ੀਸ਼ਾ ਭੰਨਿਆ ਗਾ, ਸਮਾਨ ਲੈ ਕੇ ਗਏ ਨੇ। ਵੀ ਮਤਲਬ ਕਹਿਣ ਦਾ ਮਤਲਬ ਖੌਫ ਨਹੀਂ, ਜਿਹੜਾ ਆਮ ਬੰਦਾ, ਗਰੀਬ ਬੰਦਾ, ਉਸ ਨੂੰ ਪੁਲਿਸ ਦਾ ਖੌਫ ਹੈ, ਉਸ ਨੂੰ ਪ੍ਰਸ਼ਾਸਨ ਦਾ ਖੌਫ ਹੈ, ਪਰ ਜਿਹੜੇ ਚੋਰ ਨੇ ਜਾਂ ਲੁੱਟਾਂ ਖੋਹਾਂ ਕਰਨ ਵਾਲੇ ਨੇ ਜਾਂ ਗੁੰਡਾਗਰਦੀ ਕਰਨ ਵਾਲੇ ਨੇ, ਨਸ਼ੇ ਵੇਚਣ ਵਾਲੇ ਨੇ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਖੌਫ ਨਹੀਂ। ਜੇ ਆਪਣਾ ਇੱਕ ਗੱਲ ਹੋਰ ਆ ਸਿੱਧੂ ਸਾਹਿਬ, ਮੈਂ ਦੱਸਣਾ ਚਾਹੁੰਦਾ ਵੀ ਜਦੋਂ ਕੋਈ ਕੋਈ ਬੰਦੇ ਦਾ ਟਰੇਸ ਹੋ ਜਾਂਦੇ ਨੇ ਜਾਂ ਬੰਦੇ ਫੜੇ ਜਾਂਦੇ ਨੇ, ਇਹ ਤਾਂ ਜੀ ਨਸ਼ੇੜੀ ਆ, ਇਹ ਤਾਂ ਜੀ ਨਸ਼ੇੜੀ ਆ, ਨਸ਼ੇੜੀ ਕਹਿ ਕੇ ਛੱਡ ਦਿੰਦੇ ਨੇ ਜਾਂ ਫੜਦੇ ਨਹੀਂ। ਉਹ ਨਸ਼ੇੜੀ ਇਸ ਚੀਜ਼ ਦੇ ਵਿੱਚ ਵਾਧਾ ਕਰੀ ਜਾਂਦੇ ਨੇ। ਪਹਿਲਾਂ ਘਰੇ ਚੋਰੀਆਂ ਕਰਦੇ ਨੇ, ਫਿਰ ਲੋਕਾਂ ਦੇ ਜਿਹੜੀ ਹੈਗੀ ਆ ਕਿ ਲੁੱਟ ਖੋਹ ਕਰਦੇ ਨੇਗੇ। ਇਹ ਮੈਨੂੰ ਇਹ ਦੱਸੋ ਜੀ, ਨਸ਼ੇੜੀ ਸ਼ਬਦ ਵਰਤ ਕੇ ਇਹਨਾਂ ਨੂੰ ਛੂਟ ਛੂਟ ਦਿੱਤੀ ਜਾ ਰਹੀ ਆ। ਜੇ ਮੇਰੇ ਵਰਗਾ ਕਿਸੇ ਦੇ ਵਿੱਚ ਸਾਈਕਲ ਜਾਂ ਮੋਟਰਸਾਈਕਲ ਵੱਜੇ ਤਾਂ ਪੱਟ ਦੇ ਮੇਰੇ 'ਤੇ ਕਾਰਵਾਈ ਹੋ ਜਾਂਦੀ ਆ। ਅਤੇ ਕੀ ਗੱਲ, ਇਹਨਾਂ ਲਈ ਕੋਈ ਅੱਡ ਕਾਨੂੰਨ ਬਣਿਆ ਹੋਏਗਾ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਅਗਰ ਸਾਡੀਆਂ ਇਹ ਜਿਹੜੀਆਂ ਮਤਲਬ ਲੁੱਟਾਂ ਖੋਹਾਂ ਜਾਂ ਚੋਰੀਆਂ ਹੋ ਰਹੀਆਂ ਨੇ, ਅਗਰ ਸਾਡੀ ਕੋਈ ਸੇਫਟੀ ਨਹੀਂ, ਫਿਰ ਅਸੀਂ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਦੁਕਾਨਦਾਰ ਅਤੇ ਮੁਹੱਲਾ ਵਾਸੀ ਇਕੱਠੇ ਹੋ ਕੇ ਧਰਨਾ ਲਾਵਾਂਗੇ, ਕਿਉਂਕਿ ਆਲਰੇਡੀ ਅਸੀਂ ਪਹਿਲੀ ਲਿਖਤੀ ਰੂਪ ਦੇ ਵਿੱਚ ਦੋ ਵਾਰੀ ਐਸ ਐਸ ਪੀ ਸਾਹਿਬ ਨੂੰ ਇਹ ਕੰਪਲੇਂਟ ਦੇ ਚੁੱਕੇ ਹਾਂ। ਇੱਥੇ ਇੱਕ ਪੀ ਸੀ ਆਰ ਦਿਨ ਵਾਸਤੇ, ਇੱਕ ਰਾਤ ਵਾਸਤੇ ਲੱਗਿਆ ਹੋਇਆ ਹੈਗਾ। ਰਾਤ ਵਾਲੀ ਗੱਡੀ ਅੱਡ ਆ, ਦਿਨ ਵਾਲੇ ਅੱਡ ਨੇ। ਪਰ ਸਾਨੂੰ ਨਹੀਂ ਪਤਾ ਹੈਗਾ ਵੀ ਜੇ ਅਸੀਂ ਫੋਨ ਕਰਾਂਗੇ ਉਦੋਂ ਆਉਣਗੇ ਕਿ ਉਹ ਅੱਧਾ ਘੰਟਾ ਉਹਨਾਂ ਨੇ ਉਰੇ ਚੋਰੀ ਕੀਤੀ ਹੈਗੀ, ਫਰੰਟ ਹੈਗਾ ਗਾ, ਅਤੇ ਕਿਸੇ ਨੂੰ ਪਤਾ ਨਹੀਂ ਲੱਗਿਆ ਜੀ ਉਰੇ ਕੋਈ ਆਇਆ ਨਹੀਂ ਹੈਗਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜੀ ਚੀਜ਼ ਹੈ ਇਹਨੂੰ ਰੋਕਿਆ ਜਾਵੇ, ਸਾਨੂੰ ਪਰ ਪੁਲਿਸ ਪ੍ਰਸ਼ਾਸਨ 'ਤੇ ਭਰੋਸਾ ਜਿਹੜਾ ਵਿਸ਼ਵਾਸ ਆ ਉਹ ਸਾਡਾ ਬਣਿਆ ਰਹੇ।
ਦੇਖੋ ਜੀ, ਦੁਕਾਨਦਾਰ ਨੇ ਦੱਸਿਆ ਵੀ ਮੇਰਾ ਤਿੰਨ ਚਾਰ ਹਜ਼ਾਰ ਰੁਪਇਆ ਮੇਰਾ ਗੱਲੇ ਦੇ ਵਿੱਚ ਹੈਗਾ ਸੀਗਾ ਤੇ ਕੁਛ ਮੇਰੇ ਚਾਕਲੇਟ ਦੀਆਂ ਜਿਹੜੀਆਂ ਹੈਗੀਆਂ ਨੇਗੀਆਂ, ਉਹ ਕੋਈ ਅਨਨੋਨ ਬੰਦੇ ਜਿਹੜੇ ਮੇਰੀ ਦੁਕਾਨ ਦੇ ਅੰਦਰ ਐਂਟਰ ਹੋ ਕੇ ਉਹ ਚੋਰੀ ਕਰਕੇ ਲੈ ਗਏ। ਉਸ ਸੰਬੰਧੀ ਅਸੀਂ ਤਲਾਸ਼ ਕਰਦੇ ਹਾਂ ਤੇ ਆਲੇ ਦੁਆਲੇ ਜਿਹੜੇ ਕੈਮਰੇ ਵੀ ਖੰਗਾਲਦੇ ਹਾਂ, ਜਲਦੀ ਉਹਨਾਂ ਨੂੰ ਫੜ ਕੇ ਅਸੀਂ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਦੀ ਗੱਲ ਕੀਤੀ ਜਾ ਰਹੀ ਹੈ?
ਪੰਜ ਸੱਤ ਹਜ਼ਾਰ, ਪੰਜ ਚਾਰ ਪੰਜ ਹਜ਼ਾਰ ਰੁਪਏ ਉਹ ਰੁਪਈਏ ਦਾ ਅੰਦਰ ਤੇ ਕੁਛ ਚਾਕਲੇਟ ਵਗੈਰਾ ਦਾ ਪੰਜ ਸੱਤ ਹਜ਼ਾਰ ਰੁਪਏ ਦਾ ਟੋਟਲ ਜਿਹੜਾ ਹੈਗਾ ਚੋਰੀ ਦਾ।